ਸਾਰੇ ਜਿਹੜੇ ਅਹੁਦੇਦਾਰ ਜਿਹਨੇ ਕਿ ਆਪਣਾ ਦਾਅਵੇਦਾਰੀ ਪੇਸ਼ ਕੀਤੀ ਹੈ, ਗੁਰਦੁਆਰੇ ਬੈਠੇ ਜੋ, ਇਹ ਕੀ ਪਰਪਸ ਸਾਰਾ ਜੋ ਇੱਥੇ ਗੁਰਦੁਆਰੇ ਇਕੱਠੇ ਬੈਠੇ ਹੋ?
ਦੇਖੋ ਜੀ, ਅੱਜ ਅਸੀਂ ਸਾਰੇ ਗੁਰੂ ਦੀ ਨਗਰੀ ਦੇ ਵਿੱਚ ਇਕੱਤਰ ਹੋਏ ਆ। ਸਾਰੇ ਸਾਡੇ ਭਰਾ, ਚੇਅਰਮੈਨ ਸਾਹਿਬ, ਐਮਸੀ ਸਾਹਿਬਾਨ, ਸਰਪੰਚ ਸਾਹਿਬਾਨ, ਬਾਕੀ ਜਿੰਨੇ ਵੀ ਪਾਰਟੀ ਦੇ ਅਹੁਦੇਦਾਰ ਸੀ, ਇਹ ਅੱਜ ਗੁਰੂ ਘਰ ਬੈਠੇ ਆ। ਸਾਰਿਆਂ ਨੇ ਇਹੀ ਫੈਸਲਾ ਲਿਆ ਵੀ ਜੇ ਸਰਕਾਰ ਹਰਮੀਤ ਸਿੰਘ ਸੰਧੂ ਨੂੰ ਟਿਕਟ ਦਿੰਦੀ ਆ, ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਉਹਨੂੰ ਇੱਥੇ ਤੀਜੀ ਵਾਰੀ, ਪਹਿਲਾਂ ਦੋ ਵਾਰੀ ਅੱਗੇ ਵੀ ਹਾਰਿਆ ਹੈ ਇਸ ਹਲਕੇ ਤੋਂ, ਤੀਜੀ ਵਾਰੀ ਉਹਨੂੰ ਫੇਰ ਹਰਾਵਾਂਗੇ, ਕਿਉਂਕਿ ਉਸ ਬੰਦੇ ਨੇ ਸਾਡੇ ਹਲਕੇ ਨੂੰ ਬਹੁਤ ਜ਼ਹਿਰ ਦਿੱਤੀ। ਤੁਸੀਂ ਜਿਵੇਂ ਸਭ ਜਾਣਦੇ ਜੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹਨੂੰ ਕਾਂਗਰਸ ਸਰਕਾਰ ਨੇ ਹਰਾਇਆ ਤੇ ਦੋ ਹਜ਼ਾਰ ਬਾਈ ਦੇ ਵਿੱਚ ਸਾਡੇ ਮਾਣਯੋਗ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਨੇ ਪੰਦਰਾਂ ਹਜ਼ਾਰ ਦੀ ਲੀਡ ਦੇ ਨਾਲ ਹਰਾਇਆ। ਜੇ ਚੰਗਾ ਹੁੰਦਾ ਤੇ ਇਹਨੂੰ ਸਰਕਾ- ਲੋਕਾਂ ਨੇ ਉਦੋਂ ਜਿਤਾ ਦੇਣਾ ਸੀ, ਕਿਉਂਕਿ ਇਹਨੇ ਮਾੜੇ ਕੰਮ ਕੀਤੇ ਆ, ਲੋਕਾਂ ਦੀਆਂ ਆਸਾਂ ਤੇ ਖਰਾ ਨਹੀਂ ਉਤਰਿਆ, ਤਾਂ ਹੀ ਲੋਕਾਂ ਨੇ ਇਹਨੂੰ ਹਰਾਇਆ। ਪਰ ਅੱਜ ਅਸੀਂ ਸਾਰੇ ਭਰਾ ਇੱਥੇ ਇਕੱਠੇ ਹੋਏ, ਇਹੀ ਫੈਸਲਾ ਆਇਆ। ਪਹਿਲਾਂ ਵੀ ਸਾਡੀ ਮੀਟਿੰਗ ਹੋਈ, ਉਹਦੇ ਵਿੱਚ ਇਹ ਫੈਸਲਾ ਹੋਇਆ ਵੀ ਪਾਰਟੀ ਕਿਸੇ ਨੂੰ ਵੀ ਸਾਡੇ ਚੋਂ, ਚਾਹੇ ਕੋਈ ਵੀ ਹਲਕੇ ਚੋਂ ਪਾਰਟੀ ਦਾ ਵਰਕਰ ਹੋਵੇ, ਵਲੰਟੀਅਰ ਹੋਵੇ, ਜਿਹਨੇ ਮਿਹਨਤ ਕੀਤੀ ਹੋਵੇ, ਸਾਫ਼ ਛਵੀ ਹੋਵੇ, ਉਹਨੂੰ ਟਿਕਟ ਮਿਲੇ, ਅਸੀਂ ਸਾਰੇ ਰਲ ਕੇ ਉਹਦਾ ਸਾਥ ਦੇਵਾਂਗੇ। ਪਰ ਇੱਕ ਗੱਲ ਫੇਰ ਕਲੀਅਰ ਕਰਦੇ ਹਾਂ, ਜੇ ਪਾਰਟੀ ਇਹਨੂੰ ਟਿਕਟ ਦਿੰਦੀ ਆ ਤੇ ਇਹ ਸਾਡੇ ਵੱਲੋਂ, ਤੁਹਾਨੂੰ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਵੀ ਕਲੀਅਰ ਕਰਤਾ ਸੀ, ਸਾਡੇ ਵੱਲੋਂ ਇੱਕ ਵੀ ਕਦਮ ਇਸ ਬੰਦੇ ਦਾ ਸਾਥ ਨਹੀਂ ਦਿੱਤਾ ਜਾਊਗਾ, ਕਿਉਂਕਿ ਸਾਡੇ ਮਾਣਯੋਗ ਐਮਐਲਏ ਸੋਹਲ ਸਾਹਿਬ ਨੇ ਇਹਨੂੰ ਹਰਾਇਆ, ਇਹਨੇ ਲੋਕਾਂ ਨੂੰ ਜ਼ਹਿਰ ਦਿੱਤੀ ਆ। ਅਸੀਂ ਐਮਐਲਏ ਸਾਹਿਬ ਦੀ ਸੋਚ ਦੇ ਉੱਤੇ ਖਰੇ ਉਤਰਾਂਗੇ। ਹਮੇਸ਼ਾ ਉਹਨਾਂ ਦੀ ਜਿਹੜੀ ਸੋਚ ਸੀ ਉਹ ਬਾਦ ਰੱਖੀ ਜਾਊਗੀ, ਕਿਉਂਕਿ ਜੇ ਉਹ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਲੋਕਾਂ ਨਾਲ ਪਿਆਰ ਕੀਤਾ ਤਾਂ ਹੀ ਇੰਨੇ ਇੱਥੇ ਸਾਰੇ ਇਕੱਠੇ ਆ।
ਤਾਂ ਹੀ ਪਿਆਰ ਕੀਤਾ ਤੇ ਇੱਕ ਬੁਲਾਵੇ ਦੇ ਇੱਥੇ ਆਉਂਦੇ ਆ। ਜੇ ਪਿਆਰ ਨਾ ਕੀਤਾ ਹੁੰਦਾ, ਉਹਨਾਂ ਕੋਈ ਛੱਬੀਆਂ ਬਣਾਈਆਂ ਹੁੰਦੀਆਂ, ਨਸ਼ਾ ਦਿੱਤਾ ਹੁੰਦਾ, ਸਭ ਜਾਣਦੇ ਕੀ ਵੇਚਦਾ ਰਿਹਾ ਤੇ ਕੀ ਕੀਤਾ ਹਲਕੇ ਲਈ। ਇਸ ਲਈ ਫਿਰ ਸਾਡੀ ਇੱਕ ਰਾਏ ਹੋਰ ਹੋਈ ਆ, ਕਿਉਂ ਜੀ, ਸਾਡੀ ਇਹ ਹੋਈ ਆ ਵੀ ਜੇ ਪਾਰਟੀ ਉਹਨੂੰ ਟਿਕਟ ਦਿੰਦੀ ਆ, ਅੱਜ ਗੁਰੂ ਨਗਰੀ ਦੇ ਵਿੱਚ ਬੈਠੇ ਆ, ਸਾਡੇ ਵਿੱਚੋਂ ਇੱਕ ਬੰਦਾ ਆਜ਼ਾਦ ਇਲੈਕਸ਼ਨ ਲੜੂਗਾ, ਲੜ ਕੇ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ। ਅਸੀਂ ਪਾਰਟੀ ਤੋਂ ਬਾਹਰ ਅੱਜ ਵੀ ਨਹੀਂ, ਪਾਰਟੀ ਤੋਂ ਬਾਹਰ ਫਿਰ ਵੀ ਨਹੀਂ, ਅਸੀਂ ਪਾਰਟੀ ਦੇ ਆ, ਹਮੇਸ਼ਾ ਪਾਰਟੀ ਦੇ ਰਵਾਂਗੇ, ਪਰ ਇਸ ਬੰਦੇ ਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਇਹਨੂੰ ਹਰਾ ਕੇ ਘੱਲਾਂਗੇ ਜੇ ਪਾਰਟੀ ਦਿੰਦੀ ਹੈ।
ਕੋਮਲ ਜੀ,
ਇਹਨੂੰ ਯਕੀਨ ਹੋਵੇ ਨਾ ਹੋਵੇ, ਸਾਡੀ ਕਲੀਅਰ ਕੱਟ ਗੱਲ ਆ ਵੀ ਅਸੀਂ ਇਸ ਬੰਦੇ ਨੂੰ ਜੇ ਟਿਕਟ ਮਿਲਦੀ ਇਹਦਾ ਸਾਥ ਨਹੀਂ ਦਿੰਦੇ। ਅਸੀਂ ਪਾਰਟੀ ਦੇ ਨਾਲ, ਐਮਐਲਏ ਸਾਹਿਬ ਨੇ ਬਹੁਤ ਮਿਹਨਤ ਕੀਤੀ ਪਾਰਟੀ ਲਈ, ਰਾਤ ਦਿਨ ਲੱਗੇ ਰਹੇ, ਅਸੀਂ ਰਾਤ ਦਿਨ ਲੱਗੇ ਰਵਾਂਗੇ।
ਤੁਹਾਡੇ ਤੁਹਾਡੇ ਤੋਂ ਤੁਹਾਡੇ ਤੋਂ ਆਜ਼ਾਦ ਕੋਈ ਖਲੋਵੇਗਾ ਜੀ? ਤੁਹਾਡੇ ਤੋਂ ਆਜ਼ਾਦ ਕੋਈ ਖਲੋਵੇਗਾ?
ਦੇਖੋ ਜੀ, ਸਾਡੇ ਜੋ ਖਲੋਵੇ, ਜੋ ਸਾਡਾ ਫੈਸਲਾ ਹੋਊਗਾ, ਅਸੀਂ ਇਕੱਠੇ ਕਰਕੇ ਇੱਕ ਬੰਦਾ ਆਜ਼ਾਦ ਖਿਲਾਰਾਂਗੇ, ਖਲੋਵਾਂਗੇ, ਫਿਰ ਉਹਨੂੰ ਜਿੱਤ ਗਏ। ਇਹ ਨਹੀਂ ਵੀ ਅਸੀਂ ਬਾਹਰ ਜਾਵਾਂਗੇ, ਇਸ ਪਾਰਟੀ ਜਾਵਾਂਗੇ, ਸਾਰੇ ਇਕੱਠੇ ਰਵਾਂਗੇ ਤੇ ਜਿੱਤ ਗਏ, ਜਿੱਤ ਕੇ ਪਾਰਟੀ ਦੀ ਝੋਲੀ 'ਚ ਟਿਕਟ ਪਾਵਾਂਗੇ। ਇਹ ਵੀ ਪਾਰਟੀ ਨਾਲ ਸਾਡਾ ਮੀਟਿੰਗ ਹੋਈ ਆ, ਮੈਂ ਧਿਆਨ 'ਚ ਵੀ ਲਿਆ ਚੁੱਕਾ। ਉੱਥੇ ਵੀ ਇਹੀ ਗੱਲ ਹੋਈ ਸੀ ਵੀ ਨਾ ਸਾਡਾ ਪਰਿਵਾਰ ਸਾਥ ਦੇਗਾ, ਨਾ ਜਿੰਨੇ ਸਾਡੇ ਮੋਹਤਬਰ ਬੈਠੇ ਆ, ਅਹੁਦੇਦਾਰ ਬੈਠੇ, ਇਹਨਾਂ 'ਚੋਂ ਕੋਈ ਸਾਥ ਦਊਗਾ। ਡਟ ਕੇ ਵਿਰੋਧ ਕਰਾਂਗੇ ਜੇ ਉਹਨੂੰ ਪਾਰਟੀ ਟਿਕਟ ਦਿੰਦੀ ਆ, ਕਿਉਂਕਿ ਉਹਨੇ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਇੰਨਾ ਨਸ਼ਾ ਵੇਚਿਆ, ਅਸੀਂ ਜਿਹੜਾ ਉਹ ਸਹਿਣ ਨਹੀਂ ਕਰ ਸਕਦੇ, ਕਿਉਂਕਿ ਸਾਡੇ ਅੰਦਰ ਜ਼ਮੀਰ ਆ। ਜੇ ਜ਼ਮੀਰ ਆ ਤੇ ਅਸੀਂ ਵੇਖੋ ਦੋ ਹਜ਼ਾਰ ਬਾਈ ਦੇ ਵਿੱਚ ਘਰ ਘਰ ਜਾ ਕੇ ਉਸ ਬੰਦੇ ਦੇ ਖਿਲਾਫ ਵੋਟਾਂ ਮੰਗੀਆਂ। ਮਾਨ ਸਾਹਿਬ ਉਹਨਾਂ ਦੇ ਵੀ ਬਿਆਨ ਹੈਗੇ ਜਿੱਥੇ ਉਹਨਾਂ ਨੇ ਕਿਹਾ ਵੀ ਇਹ ਬੰਦਾ ਇਹ ਕੰਮ ਕਰਦਾ ਰਿਹਾ। ਅਸੀਂ ਕਿਸ ਮੂੰਹ ਦੇ ਨਾਲ ਉੱਥੇ ਜਾ ਕੇ ਲੋਕਾਂ ਨੂੰ ਕਵਾਂਗੇ ਜੀ ਵੀ ਸਾਡੇ ਕਰਕੇ ਵੋਟਾਂ ਪਾ ਦਿਓ? ਸਾਡੀ ਜ਼ਮੀਰ ਇਜਾਜ਼ਤ ਨਹੀਂ ਦਿੰਦੀ। ਇਹ ਅੱਜ ਵੀ ਕਲੀਅਰ ਆ, ਕੱਲ੍ਹ ਵੀ ਕਲੀਅਰ, ਅਸੀਂ ਠੋਕ ਕੇ ਵਿਰੋਧ ਕਰਾਂਗੇ। ਅਸੀਂ ਪਾਰਟੀ ਦੇ, ਤੁਹਾਨੂੰ ਫੇਰ ਕਹਿਣਾ ਚਾਹੁੰਦੇ, ਪਹਿਲਾਂ ਵੀ ਪਾਰਟੀ ਦੇ ਹੀ, ਕਿਉਂਕਿ ਐਮਐਲਏ ਸਾਹਿਬ ਨੇ ਬਹੁਤ ਮਿਹਨਤ ਕੀਤੀ, ਅੱਗੇ ਵੀ ਪਾਰਟੀ ਦੇ ਰਵਾਂਗੇ ਤੇ ਪਾਰਟੀ ਦੇ ਜਿੱਤ ਗਏ, ਜੇ ਇਹਨੂੰ ਟਿਕਟ ਮਿਲੀ, ਜਿੱਤ ਕੇ ਪਾਰਟੀ ਦੀ ਝੋਲੀ 'ਚ ਸੀਟ ਪਾਵਾਂਗੇ, ਇਹ ਤੁਹਾਡੇ ਨਾਲ ਵਾਅਦਾ।
ਅਸੀਂ ਜੀ ਗੁਰਦੁਆਰਾ ਸਾਹਿਬ ਅੱਜ ਮੱਥਾ ਟੇਕਣਾ ਹੈ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਾਡੇ ਸ਼ਹਿਰ ਦੇ ਵਿੱਚ ਬੜਾ ਪਵਿੱਤਰ ਇਹ ਦਰਬਾਰ ਵਾ ਗੁਰੂ ਸਾਹਿਬ ਦਾ, ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਅਸੀਂ ਅੱਜ ਆਮ ਆਦਮੀ ਪਾਰਟੀ ਦੇ ਤਰਨਤਾਰਨ ਹਲਕੇ ਦੇ ਸਾਰੇ ਆਗੂ, ਕੁਝ ਵਿੱਚ ਜ਼ਿਲ੍ਹੇ ਦੇ ਵੀ ਹੈਗੇ ਆ, ਕੁਝ ਤਰਨਤਾਰਨ ਹਲਕੇ ਦੇ ਆ, ਕੁਝ ਪੰਜਾਬ ਲੈਵਲ ਦੇ, ਜਿਵੇਂ ਮੇਰੇ ਕੋਲ ਵੀ ਜ਼ਿੰਮੇਵਾਰੀ ਆ। ਅਸੀਂ ਜਿੰਨੇ ਸਾਰੇ ਆਗੂ ਆ, ਜਿਵੇਂ ਮੈਂ ਇਕੱਲੇ ਇਕੱਲੇ ਤੁਹਾਨੂੰ ਨਾਂ ਦੱਸਦਾ, ਜਿਵੇਂ ਸਾਡੀ ਅੰਜੂ ਵਰਮਾ ਜੀ, ਇਹ ਜ਼ਿਲ੍ਹਾ ਸਕੱਤਰ ਇਸ ਵੇਲੇ ਇਹਨਾਂ ਕੋਲ ਸੇਵਾ ਵਾ ਜ਼ਿਲ੍ਹੇ ਦੀ। ਨਾਲ ਸਾਡੇ ਗੁਰਸੇਵਕ ਸਿੰਘ ਜੀ ਔਲਖ ਜਿਹੜੇ ਡਾਇਰੈਕਟਰ ਆ ਪੰਜਾਬ ਸਰਕਾਰ ਨੇ ਲਾਏ, ਤੇ ਨਾਲ ਤੁਹਾਡਾ ਭਰਾ ਦਾਸ ਗੁਰਦੇਵ ਸਿੰਘ ਸੰਧੂ, ਤੇ ਕੋਮਲਪ੍ਰੀਤ ਨੇ ਬੜੀ ਸੇਵਾ ਕੀਤੀ, ਇਹਨਾਂ ਦੇ ਪਰਿਵਾਰ ਨੇ ਵੀ ਹਲਕੇ ਦੇ ਵਿੱਚ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਭਣੇਵੇਂ ਆ ਤੇ ਪੀਏ ਵੀ ਰਹੇ ਆ ਤੇ ਬਤੌਰ ਹਲਕੇ ਸੇਵਾ ਕੀਤੀ। ਬਾਕੀ ਸਾਰੇ ਜਿਹੜੇ ਲਖਵਿੰਦਰ ਸਿੰਘ ਜੀ ਫੌਜੀ ਸਾਹਿਬ, ਇਹ ਖਜ਼ਾਨਚੀ ਸਾਡੇ ਜ਼ਿਲ੍ਹੇ ਦੇ ਬੜੇ ਜੁਝਾਰੂ ਤੇ ਪੁਰਾਣੇ ਸਭ ਤੋਂ ਇਹ ਸਪੋਰਟਰ ਆ ਪਾਰਟੀ ਦੇ, ਤੇ ਇਹਨਾਂ ਵੀ ਬੜਾ ਲੰਮਾ ਸਮਾਂ ਸੇਵਾ ਕੀਤੀ ਆ।
ਯਾਨੀ ਕਿ ਕਹਿੰਦੇ ਹਲਕੇ ਸਾਰੀ ਟੀਮ
ਨਹੀਂ ਦੱਸਣ ਲੱਗਾ ਜੀ, ਬਾਕੀ ਸਾਰੇ ਬਲਾਕ ਪ੍ਰਧਾਨ ਜਿੰਨੇ ਵੀ ਸਾਡੇ ਆਵੇ ਬੈਠੇ ਆ, ਨਿਸ਼ਾਨ ਸਿੰਘ ਹੋਣੀ, ਲਖਬੀਰ ਸਿੰਘ ਹੋਣੀ, ਤੇ ਆਪਣਾ ਠਰੂ ਭਾਜੀ, ਆਪਣਾ ਮੋਹਨਜੀਤ ਜੀ, ਹੋਰ ਕਿਹੜੇ ਕਿਹੜੇ ਆਏ ਬਲਾਕ ਪ੍ਰਧਾਨ, ਉਹ ਸਾਡੇ ਟੀਮ ਇਹਦੇ ਇਹਦੇ ਨਾਲ ਆ, ਠੀਕ ਹੈ ਜੀ। ਬਾਕੀ ਪੰਚ ਸਰਪੰਚ ਜਿਹਨੇ ਇਲਾਕੇ ਦੇ ਆ, ਉਹ ਮੋਹਤਬਾਰ ਸੱਜਣ ਆ। ਤੇ ਉਸ ਤੋਂ ਬਾਅਦ ਐਮਸੀ ਸ਼ਹਿਰ ਦੇ ਆ ਜਿਹੜੇ ਕਾਫੀ ਸਾਡੀ ਪਾਰਟੀ ਦੇ ਜਿੰਨੇ ਐਮਸੀ ਆ, ਯਾਦ ਵੀ ਵਿੱਚ ਕੁਝ ਆਏ ਇੱਥੇ। ਸਾਡਾ ਇਲਾਕਾ ਇਹ ਚਾਹੁੰਦਾ ਵਾ ਕਿ ਤਰਨਤਾਰਨ ਹਲਕਾ ਇਹ ਚਾਹੁੰਦਾ ਵਾ ਵੀ ਅਸੀਂ ਤੁਹਾਡੇ ਇਹ ਮੀਡੀਆ ਦੇ ਰਾਹੀਂ ਅਸੀਂ ਆਮ ਆਦਮੀ ਪਾਰਟੀ ਨੂੰ ਆਵਾਜ਼ ਪਹੁੰਚਾਉਣੀ ਚਾਹੁੰਦੇ ਆ ਕਿ ਅਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਨੂੰ ਪਿਆਰ, ਸਤਿਕਾਰ ਤੇ ਟਾਈਮ ਦਿੱਤਾ, ਠੀਕ ਹੈ ਜੀ। ਅਸੀਂ ਟਾਈਮ ਦਿੱਤਾ ਵਾ, ਜਿੱਥੇ ਵੀ ਪਾਰਟੀ ਡਿਊਟੀ ਲਾਉਂਦੀ ਹੈ ਸਾਰੇ ਸਾਡੇ ਸਾਥੀ ਉੱਥੇ ਪਹੁੰਚਦੇ ਆ ਤੇ ਕੰਮ ਕਰਦੇ ਆ। ਤਾਂ ਅਸੀਂ ਚਾਹੁੰਦੇ ਆ ਕਿ ਆਮ ਆਦਮੀ ਪਾਰਟੀ ਜਿਹੜੀ ਇੱਥੇ ਬਿਲਕੁਲ ਇਨਸਾਫ ਦੀ ਤੱਕੜੀ ਤੋਲੇ, ਉਹਨਾਂ ਤੋਂ ਆਸ ਰੱਖਦੇ ਆ। ਅਸੀਂ ਚਾਹੁੰਦੇ ਆ ਵੀ ਜਿਹੜਾ ਹਰਮੀਤ ਸਿੰਘ ਸੰਧੂ ਕੁਝ ਦਿਨ ਪਹਿਲਾਂ ਇੱਥੇ ਸ਼ਾਮਲ ਹੋਇਆ ਪਾਰਟੀ 'ਚ, ਮੈਂ ਪਹਿਲਾਂ ਵੀ ਬਿਆਨ ਦਿੱਤਾ ਵੀ ਝੂਠ ਸੱਚ ਮਾਰ ਕੇ ਕਿਸੇ ਨੇ ਉਹਨੂੰ ਸ਼ਾਮਲ ਕਰਾ ਦਿੱਤਾ ਪਾਰਟੀ 'ਚ, ਪਰ ਉਹ ਪਾਰਟੀ ਸਾਡੀ ਆਮ ਆਦਮੀ ਪਾਰਟੀ 'ਚ ਉਹਨੂੰ ਸ਼ਾਮਲ ਕਰਨ ਦੇ ਉਹ ਬੰਦਾ ਲਾਇਕ ਨਹੀਂ ਸੀ, ਕਿਉਂਕਿ ਉਹਨੇ ਇੱਥੇ ਬਹੁਤ ਮੋਟੇ ਲੈਵਲ ਤੇ ਨਸ਼ੇ ਵੇਚੇ ਤੇ ਵਕਾਏ। ਤੇ ਡੀਜੀਪੀ ਪੰਜਾਬ ਦੀ ਮੈਂ ਰਿਪੋਰਟ ਜਿਹੜੀ ਆ ਸਾਰੀ ਮੀਡੀਆ ਦੇ ਜਨਤਕ ਕੀਤੀ ਆ, ਉਸ ਵੇਲੇ ਦਾ ਐਸਐਸਪੀ ਉਹਦੀ ਰਿਪੋਰਟ ਜਨਤਕ ਕੀਤੀ ਆ। ਫਿਰ ਜਿਵੇਂ ਚੰਗੇ ਚੰਗੇ ਸਮਾਜ ਸੇਵੀ ਬਲਦੇਵ ਸਿੰਘ ਸਰਸਾ ਵਰਗੇ ਬੋਲ ਰਹੇ ਆ ਕਿ ਇਹਨਾਂ ਨੇ ਉਹਨਾਂ ਵੇਲਿਆਂ ਦੇ ਦਰਖਾਸਤਾਂ ਤੋਂ ਸਰਕਾਰ ਇਹਨਾਂ ਦੀ ਤੇ ਬਲਦੇਵ ਸਿੰਘ ਸਰਸਾ ਉਹਨਾਂ ਤੋਂ ਦਰਖਾਸਤਾਂ ਦਿੱਤੀਆਂ ਵੀ ਇਹ ਪੰਜਾਬ ਦਾ ਬੇੜਾ ਗਰਕ ਕਰ ਰਹੇ ਆ। ਇਸ ਕਰਕੇ ਅਸੀਂ ਪਾਰਟੀ ਨੂੰ ਤੁਹਾਡੇ ਚੈਨਲਾਂ ਦੇ ਥਰੂ ਪਹੁੰਚਾਉਣੀ ਚਾਹੁੰਦੇ ਹਾਂ ਗੱਲ ਵੀ ਆਮ ਆਦਮੀ ਪਾਰਟੀ ਕਿਸੇ ਚੰਗੇ ਕਾਬਲ ਬੰਦੇ ਕਿਸੇ ਹੋਰ ਨੂੰ ਜਾਂ ਭਾਵੇਂ ਇਹਦੇ ਨਾਲੋਂ ਕਿਸੇ ਰਸ਼ਕੇ ਵਾਲੇ ਨੂੰ ਟਿਕਟ ਦੇ ਦੇਵੇ। ਸਾਡੇ ਸਾਰੇ ਸਾਥੀ ਤਰਨਤਾਰਨ ਹਲਕੇ ਦੀ ਸਮੁੱਚੀ ਲੀਡਰਸ਼ਿਪ ਟੀਮ ਜਿਹੜੀ ਆ ਇਹ ਚਾਹੁੰਦੀ ਆ ਵੀ ਭਾਵੇਂ ਕਿਸੇ ਰਸ਼ਕੇ ਵਾਲੇ ਨੂੰ ਇੱਕ ਸੀਟ ਦੇ ਦੇ ਪਾਰਟੀ, ਪਰ ਇਹ ਜਿਹੜਾ ਸਮੈਕੀਆ ਬੰਦਾ ਵੇਚਦਾ ਤੇ ਵਿਕਾਉਂਦਾ ਰਿਹਾ, ਇਸ ਦਾ ਸਾਥ ਸਾਨੂੰ ਦੇਣਾ ਬਹੁਤ ਔਖਾ, ਕਿਉਂਕਿ ਜਦੋਂ ਦੋ ਹਜ਼ਾਰ ਬਾਈ ਚ ਆਪਾਂ ਸਰਕਾਰ ਬਣਾਈ ਆ ਉਦੋਂ ਇਸੇ ਬੰਦੇ ਦੇ ਨਾਂ ਤੇ ਬਾਰ-ਬਾਰ ਇਹ ਗੱਲਾਂ ਚੱਲਦੀਆਂ ਰਹੀਆਂ ਵੀ ਹਰਮੀਤ ਸਿੰਘ ਨੇ ਨਸ਼ਾ ਵੇਚਿਆ ਤੇ ਵਕਾਇਆ ਤੇ ਪੰਜਾਬ ਦੀ ਜਵਾਨੀ ਦਾ ਜਾਂ ਤਰਨਤਾਰਨ ਹਲਕੇ ਦੀ ਜਵਾਨੀ ਦਾ ਬੇੜਾ ਗਰਕ ਕਰਤਾ। ਤੇ ਅੱਜ ਅਸੀਂ ਸਾਰੇ ਜਿਹੜੇ ਮੋਹਤਬਾਰਾਂ ਸਿਆਣੇ ਬਿਆਣੇ ਅਸੀਂ ਹੈਗੇ ਸਾਰੇ ਜ਼ਿੰਮੇਵਾਰ ਬੰਦੇ, ਅਸੀਂ ਕਿਹੜੇ ਮੂੰਹ ਨਾਲ ਅੱਜ ਜਾ ਕੇ ਉਹਦੀ ਸਿਫਤਾਂ ਕਰਾਂਗੇ ਦੱਸੋ? ਸਾਨੂੰ ਪਿੰਡਾਂ 'ਚ ਲੋਕਾਂ ਤੁਰਨ ਨਹੀਂ ਦੇਣਾ, ਹਲਕੇ ਨੇ ਸਾਨੂੰ ਤੁਰਨ ਨਹੀਂ ਦੇਣਾ ਕਿਸੇ ਬੰਨੇ। ਇਸ ਕਰਕੇ ਸਾਡੇ ਵਾਸਤੇ ਸਾਨੂੰ ਸ਼ਰਮਿੰਦਗੀ ਸਹਿਣੀ ਪੈਣੀ। ਅਸੀਂ ਆ ਪਾਰਟੀ ਹਾਈਕਮਾਂਡ ਨੂੰ ਬੇਨਤੀ ਕਰਦੇ ਹਾਂ ਵੀ ਇਸ ਬੰਦੇ ਦੀ ਬਿਲਕੁਲ ਇਹਨੂੰ ਚਲੋ ਜੇ ਸ਼ਾਮਲ ਗਲਤੀ ਨਾਲ ਹੋ ਗਿਆ ਤੇ ਉਹ ਲੰਮੀ ਸੇਵਾ ਦੀ ਵੇਖੋ, ਪੰਜ ਸੱਤ ਸਾਲ ਪਾਰਟੀ ਟਿਕ ਕੇ ਸੇਵਾ ਕਰਦਾ, ਜੇ ਪਾਰਟੀ ਲਈ ਪਿਆਰ ਹੋਊ ਤੇ ਲੰਮੀ ਸੇਵਾ ਸੇਵਾ ਕਰੂਗਾ, ਉਸ ਤੋਂ ਬਾਅਦ ਜਿਹੜੀ ਮਰਜ਼ੀ ਜ਼ਿੰਮੇਵਾਰੀ ਦੇ ਦਿਓ। ਪਰ ਜੇ ਸਿਰਫ ਇਕੱਲੀ ਇਹ ਟਿਕਟ ਲੈਣ ਆਇਆ ਹਲਕੇ ਦੀ, ਫੇਰ ਇੱਕ ਠੱਗੀ ਮਾਰਨ ਵਾਲੀ ਗੱਲ ਹੋਈ, ਕੱਲ੍ਹ ਬੰਦਾ ਅੱਜ ਟਿਕਟ ਲੈ ਜੇ, ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਤਰਨਤਾਰਨ ਹਲਕਾ ਬਿਲਕੁਲ ਪਸੰਦ ਨਹੀਂ ਕਰੂਗਾ। ਇਹ ਮਾਝੇ ਦੇ ਲੋਕ ਆ, ਜਰਨੈਲ ਵਾ, ਇਹ ਕਹਿੰਦੇ ਕੁਛ ਤੇ ਫਿਰ ਕਰਦੇ ਕੁਝ ਵਿਖਾਉਂਦੇ ਆ। ਅਸੀਂ ਆਮ ਆਦਮੀ ਪਾਰਟੀ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਵੇਖੋ ਬੜਾ ਤੁਹਾਨੂੰ ਪਿਆਰ ਸਤਿਕਾਰ ਜਿਹੜਾ ਇੱਥੋਂ ਦੇ ਹਲਕੇ ਦੇ ਲੋਕਾਂ ਨੇ ਸਾਨੂੰ ਦਿੱਤਾ ਵਾ, ਤੇ ਅਸੀਂ ਹੱਥ ਜੋੜ ਕੇ ਬੇਨਤੀ ਆਪਦੀ ਸ੍ਰੀ ਅਰਵਿੰਦ ਕੇਜਰੀਵਾਲ ਨੂੰ, ਸੁਪਰੀਮੋ ਨੂੰ, ਪਾਰਟੀ ਸੁਪਰੀਮੋ ਨੂੰ ਅਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ, ਹੋਰ ਵੀ ਜਿੰਨੇ ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਜੀ ਸਾਡੇ ਇੱਥੇ ਪੰਜਾਬ ਦੇ ਇੰਚਾਰਜ ਲਾਏ ਗਏ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡੇ ਤੇ ਕੋਈ ਤਰਸ ਕੀਤਾ ਜਾਵੇ। ਸਾਡੇ ਸਾਰੇ ਆਗੂ ਸਾਹਿਬਾਨ ਬੈਠੇ ਆ, ਸਾਰੀ ਇਹ ਜਿਹੜੀ ਮਲਾਈ ਬੈਠੀ ਹੈ ਹਲਕੇ ਦੀ, ਇਹਦੇ 'ਚ ਕੋਈ ਸਾਡਾ ਜਿਹੜਾ ਅਸੀਂ ਵੋਟਰ ਸਪੋਰਟਰ ਨਹੀਂ ਲੈ ਕੇ ਆਂਦਾ, ਕੋਈ ਪੰਚ ਆ, ਕੋਈ ਸਰਪੰਚ ਵਾ, ਕੋਈ ਬਲਾਕ ਪ੍ਰਧਾਨ ਵਾ, ਕੋਈ ਚੇਅਰਮੈਨ ਵਾ, ਸਾਰੇ ਤੁਹਾਨੂੰ ਆਗੂਆਂ ਦੇ ਨਾਂ ਦੱਸ ਦਿੱਤੇ ਜੀ ਅਸੀਂ।
ਅੱਜ ਸਾਡੀ ਹਲਕੇ ਤਰਨਤਾਰਨ ਦੀ ਟੀਮ ਆ, ਇਹ ਆਮ ਆਦਮੀ ਪਾਰਟੀ ਤੋਂ ਆਸ ਕਰਦੀ ਆ। ਨਾਲੇ ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਬਾਰ 'ਚ ਬੈਠੇ ਆ। ਅੱਜ ਸਾਰੇ ਇਕੱਠੇ ਹੋ ਕੇ, ਜਿੰਨੇ ਬੰਦੇ ਦਾਅਵੇਦਾਰ ਆਪਦੇ ਆਪ ਨੂੰ ਕਹਿੰਦੇ ਸੀ, ਅਸੀਂ ਇੱਕ ਮੰਚ ਤੇ ਅੱਜ ਗੁਰੂ ਘਰ ਦੀ ਪਰਿਕਰਮਾ 'ਚ ਬੈਠੇ ਆ ਵੀ ਅਸੀਂ ਚਾਹੁੰਦੇ ਆ ਵੀ ਪਾਰਟੀ ਥੋੜਾ ਜਿਹਾ ਇਹਨੂੰ ਪਛਾਣ ਰੱਖ ਕੇ ਕੋਈ ਚੰਗੇ ਚਿਹਰਾ ਸਾਨੂੰ ਦਵੇ, ਉਹਦੀ ਸਾਰੇ ਅਸੀਂ ਦਿਨ ਰਾਤ ਮਦਦ ਕਰੀਏ ਤੇ ਉਹਨੂੰ ਇਲੈਕਸ਼ਨ ਜਿਤਾਈਏ ਤੇ ਆਮ ਪਾਰਟੀ ਦੀ ਝੋਲੀ 'ਚ ਪਾਈਏ।
ਪਰ ਕੀ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਹੁਣ ਕਹਿ ਰਹੇ ਹੋ ਕਿ
ਵੇਖੋ ਵੇਖੋ ਦੱਸਦੇ ਹਾਂ, ਜਦੋਂ ਬਿਨਾਂ ਪੁੱਛਣ ਤੋਂ ਸ਼ਾਮਲ ਕੀਤਾ, ਉਹਦੇ ਕਰਕੇ ਇਹਨਾਂ ਨੂੰ ਸਾਰੇ ਹਲਕੇ ਦੇ ਲੋਕਾਂ ਨੂੰ ਖਦਸ਼ਾ ਵਾ। ਮੈਂ ਤਾਂ ਸਗੋਂ ਕਹਿ ਰਿਹਾ ਵੀ ਆਪਣੇ ਕੀਤੇ ਕੰਮ ਬੋਲਦੇ ਆ, ਆਪਾਂ ਮਿਹਨਤ ਕੀਤੀ ਆ, ਕੋਈ ਡਰਨ ਵਾਲੀ ਗੱਲ ਨਹੀਂ ਗੀ। ਪਰ ਹੁਣ ਹਲਕੇ ਦੀ ਵੀ ਮੰਨਣੀ ਪੈਂਦੀ ਆ। ਹਲਕੇ ਵਾਲੇ ਲੋਕ ਲੈ ਕੇ ਆਏ ਸਾਨੂੰ ਵੀ ਤੁਸੀਂ ਤੇ ਇਕੱਠੇ ਹੋ ਕੇ ਸਾਨੂੰ ਵਿਖਾਓ। ਅਸੀਂ ਕਿਹਾ ਅਸੀਂ ਅੱਗੇ ਇਕੱਠੇ ਆ ਤੇ ਹਲਕੇ ਦੇ ਲੋਕਾਂ ਨੂੰ ਅੱਜ ਅਸੀਂ ਵਿਖਾਉਣ ਦੇ ਆ, ਜਿਵੇਂ ਅੰਜੂ ਵਰਮਾ ਜੀ, ਗੁ- ਗੁਰਸੇਵਕ ਸਿੰਘ ਔਲਖ ਜੀ, ਮੈਂ ਅਤੇ ਕੋਮਲਪ੍ਰੀਤ ਜੀ ਆ ਤੇ ਆਵੇ ਲਖਵਿੰਦਰ ਸਿੰਘ ਜੀ ਫੌਜੀ, ਸਾਰੇ ਜੁਝਾਰੂ ਬੰਦੇ ਜਿੰਨੇ ਵੀ ਅਸੀਂ ਪਾਰਟੀ ਦਾ ਸ਼ੁਰੂ ਤੋਂ ਕੰਮ ਕੀਤਾ, ਬੜਾ ਕੁਝ ਪਾਰਟੀ ਲਈ ਜੋ ਕਰਨਾ ਪੈਂਦਾ ਉਹ ਕੀਤਾ। ਠੀਕ ਹੈ ਜੀ।
ਪਰ ਕਿ ਹਰਮੀਤ ਸਿੰਘ
ਅਸੀਂ ਨਹੀਂ ਸੋਚਦੇ ਪਾਰਟੀ ਇਹੋ ਜਿਹੀ ਗਲਤੀ ਕਰੇ, ਪਰ ਅਸੀਂ ਤੇ ਸਿਰਫ ਪਾਰਟੀ ਨੂੰ ਉਸ ਤਰ੍ਹਾਂ ਪਾਰਟੀ ਨੂੰ ਚਾਹੀਦਾ ਸੀ ਸਾਡੇ ਨਾਲ ਕੋਈ ਰਾਬਤਾ ਬਣਾਉਂਦੇ ਤੇ ਅਸੀਂ ਅ, ਅੰਦਰ ਖਾਤੇ ਵੀ ਗੱਲ ਦੱਸ ਸਕਦੇ ਸੀ। ਪਰ ਪਾਰਟੀ ਨੇ ਪਤਾ ਨਹੀਂ ਕਿਹੜੀ ਗੱਲੋਂ ਅਜੇ ਚੁੱਪ ਧਾਰੀ ਹੈ, ਸਾਡੇ ਨਾਲ ਕਿਸੇ ਨੇ ਰਾਬਤਾ ਨਹੀਂ ਰਲਾਇਆ, ਤੇ ਉਹਦਾ ਕਰਕੇ ਹਲਕੇ ਦੇ ਲੀਡਰ ਜਿਹੜੀ ਬਾਂ ਬਾਂ ਹੋਈ ਪਈ ਆ। ਸਾਨੂੰ ਇਹ ਡਰ ਆ ਵੀ ਸਾਡਾ ਹਲਕਾ ਜਿਹੜਾ ਉਹ ਕਿਤੇ ਕਿਸੇ ਕੋਈ ਆਮ ਅਦਰ ਪਾਰਟੀਆਂ 'ਚ ਨਾ ਜਾ ਵੜੇ। ਅਸੀਂ ਉਹਦਾ ਕਰਕੇ ਅੱਜ ਸਾਰੇ ਆਗੂ ਇਕੱਠੇ ਹੋ ਕੇ ਪਾਰਟੀ ਨੂੰ ਅਪੀਲ ਕਰਨ ਦੇ ਆ ਤੇ ਪਾਰਟੀ ਤੋਂ ਆਸ ਵੀ ਰੱਖਦੇ ਆ ਵੀ ਜਿਹੜਾ ਇਹ ਜਿਹੜੇ ਲੋਕਾਂ ਨੇ ਮਾਣ ਤਾਨ ਹਲਕੇ ਨੇ ਜਿਸ ਤਰ੍ਹਾਂ ਦਿੱਤਾ, ਉਹਨਾਂ ਦੀਆਂ ਦਲੀਲਾਂ ਅਪੀਲਾਂ ਨੂੰ ਸੁਣਨਗੇ ਤੇ ਇਸ ਬੰਦੇ ਨੂੰ ਸਾਈਡ ਤੇ ਲਾ ਕੇ ਲੰਮੀ ਸੇਵਾ ਲੈਣ ਦੋ ਚਾਰ ਸਾਲ ਇਹਦੇ ਕੋਲ। ਜੇ ਪਾਰਟੀ 'ਚ ਆਇਆ ਸੇਵਾ ਲੈਣ, ਇੱਥੇ ਗੁਰੂ ਘਰ ਕੋਈ ਆਵੇ ਨਾ ਜੀ, ਦੋ ਚਾਰ ਸਾਲ ਭਾਂਡੇ ਮਾਂਜਦਾ ਤੇ ਫਿਰ ਗੁਰੂ ਪਾਤਸ਼ਾਹ ਕਿਰਪਾ ਕਰਦਾ। ਇੱਥੇ ਮੈਂ ਮੁੰਡੇ ਭਾਂਡੇ ਮਾਂਜਦੇ ਵੇਖੇ, ਉਹ ਬਾਹਰ ਦੇ ਮੁਲਕਾਂ 'ਚ ਅੱਜ ਬੈਠੇ ਆ। ਠੀਕ ਹੈ ਜੀ। ਇਹ ਸੇਵਾ ਨਾਲ ਮੇਵਾ ਮਿਲਦਾ ਤੇ ਇਹ ਨਹੀਂ ਵੀ ਕੱਲ ਆ ਕੇ ਤੇ ਅੱਜ ਟਿਕਟ ਫਿਰ ਇਹ ਹਲਕੇ ਵਾਲੇ ਲੋਕਾਂ ਨੂੰ ਰਿਜੈਕਟ ਕਰ ਦੇਣਾ ਵਾ। ਪਹਿਲੀ ਗੱਲ ਟਿਕਟ ਵਾਲੀ ਅਜੇ ਅਸੀਂ ਅਸੀਂ ਨਹੀਂ ਪਾਰਟੀ ਦੇ ਮੂੰਹ ਸੁਣਿਆ ਵੀ ਉਹਨੂੰ ਕੋਈ ਟਿਕਟ ਕਰਨ ਵਾਸਤੇ।
ਪਰ ਜੀ ਜੇ ਕਰ ਕਰੋ ਟਿਕਟ ਮਿਲ ਜਾਂਦੀ ਹੈ, ਤੁਹਾਡਾ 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 ਰਿਐਕਸ਼ਨ ਕੀ ਹੋਵੇਗਾ?
ਸਾਡਾ ਰਿਐਕਸ਼ਨ ਸਾਡਾ ਉਦੋਂ ਸਾਥੀਆਂ ਤੋਂ ਪਤਾ ਚੱਲੂਗਾ ਵੀ ਸਾਥੀ ਸਾਰੇ ਅਸੀਂ ਫਿਰ ਬਾਹਰ ਕਿਸੇ ਜਗ੍ਹਾ ਤੇ ਬੈਠ ਕੇ ਸਲਾਹ ਕਰਾਂਗੇ। ਜਿਵੇਂ ਅੱਜ ਗੁਰੂ ਘਰ ਆਉਣ ਦਾ ਸਾਡਾ ਰੀਜਨ ਫਿਰ ਕੀ ਆ, ਗੁਰੂ ਘਰ ਆਉਣ ਦਾ ਤੁਸੀਂ ਸਮਝ ਲਓ ਵੀ ਜਿਹੜਾ ਇੱਥੇ ਗੁਰੂ ਘਰ ਆਣ ਕੇ ਸੰਗਤ ਬਹਿ ਗਈ ਆ, ਇਹ ਕਿਸੇ ਇੱਕ ਮੰਚ ਤੇ ਬਹਿਣ ਲਈ ਆਈ ਆ ਤੇ ਨਾਲੇ ਗੁਰੂ ਦਾ ਘਰ ਵਾ ਇਹ। ਪੰਜਵੇਂ ਪਾਤਸ਼ਾਹ ਇਹਦੇ ਘਰ ਆਣ ਕੇ ਕੋਈ ਬੰਦਾ ਆਪਦੀ ਜ਼ਬਾਨ ਤੋਂ ਮੁੱਕਰਦਾ ਨਹੀਂ। ਅਸੀਂ ਸਾਰੇ ਸਲਾਹ ਮਸ਼ਵਰਾ ਕਰਕੇ ਫਿਰ ਜੋ ਅਗਲਾ ਫੈਸਲਾ ਉਹ ਲਵਾਂਗੇ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਨਗਰੀ ਦੇ ਉਹਨਾਂ ਦੇ ਚਰਨਾਂ ਦੇ ਵਿੱਚ ਬੈਠੇ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਇੱਥੇ ਆਉਣ ਦਾ ਇੱਕ ਮਕਸਦ ਆ, ਕਿਉਂਕਿ ਕੁਝ ਦਿਨਾਂ ਤੋਂ ਸਾਡੇ ਸਾਰੇ ਭਰਾਵਾਂ ਨੇ ਟਿਕਟ ਦੀ ਡਿਮਾਂਡ ਕੀਤੀ ਤੇ ਸਾਰਿਆਂ ਨੇ ਆਪਣੇ ਆਪਣੇ ਪੋਸਟਰ ਲਾਏ। ਉਹ ਸਾਰੇ ਅੱਜ ਸਾਡੇ ਨਾਲ ਆ। ਲੋਕਾਂ ਦੇ ਮਨ ਦੇ ਵਿੱਚ ਇੱਕ ਵਹਿਮ ਹੋ ਗਿਆ, ਇੱਕ ਨਵਾਂ ਆਇਆ ਬਾਹਰੋਂ ਲੀਡਰ ਆ, ਉਹ ਜਾ ਕੇ ਪਾਰਟੀ ਨੂੰ ਕਹਿੰਦਾ ਵੀ ਇਹ ਸਾਰੇ ਇਕੱਠੇ ਨਹੀਂ ਗਏ। ਮੈਂ ਦੁਬਾਰਾ ਇਹ ਗੱਲ ਕਹਿਣ ਡਿਆ, ਸਾਡਾ ਗੁਰੂ ਘਰ ਦੇ ਵਿੱਚ ਆਣ ਕੇ ਬੈਠਣ ਦਾ ਇੱਕ ਮਕਸਦ ਆ ਵੀ ਸਾਡੀ ਪਾਰਟੀ ਸਾਰੇ ਜ਼ਿਲ੍ਹੇ ਦੇ ਅਹੁਦੇਦਾਰ ਸਾਹਿਬਾਨ, ਲੀਡਰ ਸਾਹਿਬਾਨ ਜਿਸ ਤਰ੍ਹਾਂ ਮੈਂ ਜੇ ਨਾਂ ਲੈਣ ਜਾਣਾ, ਸਰਦਾਰ ਗੁਰਦੇਵ ਸਿੰਘ ਸੰਧੂ ਜੀ, ਕੋਮਲਪ੍ਰੀਤ ਜੀ, ਮੈਡਮ ਅੰਜੂ ਵਰਮਾ ਜੀ, ਬਲਜੀਤ ਕੌਰ ਸਾਡੀ ਜ਼ਿਲ੍ਹਾ ਪ੍ਰਧਾਨ, ਬੀਬੀ ਲਖਵਿੰਦਰ ਫੌਜੀ ਜੀ ਤੇ ਸਾਰੇ ਦੇ ਸਾਰੇ ਬਲਾਕ ਪ੍ਰਧਾਨ ਤੇ ਨਾਲ ਸਰਪੰਚ ਤੇ ਨਾਲ ਕੌਂਸਲਰ ਵੀ ਸਾਰੇ, ਜਿਹੜੇ ਕਿ ਅਸੀਂ ਇੱਕ ਸ਼ਾਰਟ ਜੇ ਸ਼ਾਰਟ ਟਾਈਮ ਦੇ ਉੱਤੇ ਫੋਨ ਕੀਤਾ ਤੇ ਜਿੰਨੇ ਜਾਣੇ ਆ ਗਏ। ਇਹ ਸਾਡਾ ਇੱਕ ਵਿਖਾਉਣ ਦਾ, ਸਾਰੇ ਲੋਕਾਂ ਨੂੰ, ਦੂਜੀਆਂ ਪਾਰਟੀਆਂ ਨੂੰ ਇੱਕ ਵਿਖਾਉਣ ਦਾ ਵੀ ਅਸੀਂ ਸਾਰੀ ਇੱਕ ਪਾਰਟੀ, ਤਰਨ ਤਾਰਨ ਦੀ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸਾਰੀ ਇੱਕ ਝੰਡੇ 'ਚ ਕਾਇਮ ਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਚਰਨਾਂ ਦੇ ਵਿੱਚ ਬੈਠੇ ਆ। ਅਸੀਂ ਕਿਸੇ ਤੋਂ ਭੱਜਾਂਗੇ ਨਹੀਂ। ਸਾਡਾ ਇੱਕੋ ਨਿਸ਼ਾਨਾ ਵਾ ਵੀ ਆਮ ਆਦਮੀ ਪਾਰਟੀ ਜਿੱਤੇ, ਕਿਉਂਕਿ ਅਸੀਂ ਉਹ ਲੋਕ ਆ ਜਿਨ੍ਹਾਂ ਨੇ ਪਿਛਲੇ ਕਈਆਂ ਸਾਲਾਂ ਤੋਂ ਉੱਤੋਂ ਮੇਰੇ ਨਾਲ ਜਿੰਨੇ ਵੀ ਕਮ ਸੇ ਕਮ ਦੋ ਤਿੰਨ ਸੌ ਬੰਦਾ ਉਹ ਆ ਵੀ ਜਿਹੜੇ ਬੰਦੇ ਨੇ ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਡਿਊਟੀ ਨਹੀਂ ਕੀਤੀ, ਪਾਰਟੀ ਨੇ ਜਿੱਥੇ ਵੀ ਭੇਜਿਆ ਉੱਥੇ ਕੀਤਾ। ਪਰ ਅਫਸੋਸ ਜੋ ਪਿਛਲੇ ਦਿਨੀ ਕੁਝ ਵਿੱਚ ਦਲਾਲ ਜਿਨ੍ਹਾਂ ਦਾ ਹਿੱਸਾ ਪੱਤੀ ਵੀ ਚੱਲਦਾ, ਜਿਹੜੇ ਉਹ ਲੀਡਰ ਸਾਡੇ ਜਿਹੜੇ ਅੱਜ ਵੱਡੇ ਅਹੁਦਿਆਂ ਦੇ ਪੁੱਛੇ ਪਹੁੰਚੇ ਸੀ, ਜਿਹੜੇ ਕਿਸੇ ਨੂੰ ਆਮ ਆਦਮੀ ਪਾਰਟੀ ਦੇ ਜਦੋਂ ਦਿਨ ਮਾੜੇ ਸੀ ਉਦੋਂ ਕਿਸੇ ਬੰਦੇ ਨੂੰ ਜੁਆਇਨ ਨਹੀਂ ਸੀ ਹੋਣ ਦਿੰਦੇ, ਉਹਨਾਂ ਬੰਦਿਆਂ ਨੇ ਉਹਨੂੰ ਜੁਆਇਨ ਕਰਾ ਕੇ ਇੱਕ ਠੇਕਾ ਲਿਆ ਵੀ ਆਮ ਆਦਮੀ ਪਾਰਟੀ ਖਤਮ ਕਰਨੀ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਅਸੀਂ ਸਾਰੇ ਇਕੱਠੇ ਆ। ਤੁਸੀਂ ਜਿਹਨੂੰ ਜੁਆਇਨ ਕਰਾਇਆ ਵਾ ਉਸ ਦਾ ਚਿਹਰਾ ਸਾਰੀ ਦੁਨੀਆ ਦੇ ਸਾਹਮਣੇ ਆ। ਉਸ ਦੇ ਖਿਲਾਫ ਮੈਂ ਤੁਹਾਨੂੰ ਇੱਕ ਸ਼ਾਰਟ ਦੇ ਵਿੱਚ ਗੱਲ ਦੱਸਾਂ। ਸਭ ਤੋਂ ਪਹਿਲਾਂ ਅਸੀਂ ਆਜ਼ਾਦ ਉਹਨੂੰ ਜਿਤਾਇਆ, ਉਦੋਂ ਅਸੀਂ ਹਮ ਉਮਰ ਸਾਂ ਸਾਰੇ। ਉਸ ਤੋਂ ਬਾਅਦ ਜਦੋਂ ਸਾਨੂੰ ਇਹਦੀਆਂ ਕਰਤੂਤਾਂ ਦਾ ਪਤਾ ਲੱਗਾ, ਇਹਨੇ ਸਿਰਫ ਚਾਰ ਜਾਂ ਪੰਜ ਆਦਮੀ ਸ਼ਹਿਰ ਦੇ ਵਿੱਚ ਅੱਗੇ ਲਾਏ ਹੁੰਦੇ ਆ। ਇੱਕ ਪ੍ਰਾਪਰਟੀ ਦਾ ਕੰਮ ਕਰਦਾ, ਇੱਕ ਛੱਬੀਆਂ ਬਣਾਉਂਦਾ, ਇੱਕ ਦੋ ਬੰਦੇ ਨਸ਼ੇ ਵੇਚਦੇ ਆ। ਤਿੰਨ ਦੇ ਤਿੰਨੇ ਕੰਮਾਂ ਦਾ ਇਹਨੇ ਠੇਕਾ ਦਿੱਤਾ ਹੁੰਦਾ ਤੇ ਉਹ ਅੱਜ ਵੀ ਬੰਦੇ ਇਹਦੇ ਨਾਲ ਆ। ਅਸੀਂ ਇਹ ਤੋਂ ਦੁਖੀ ਹੋ ਕੇ ਦੋ ਹਜ਼ਾਰ ਸਤਾਰਾਂ ਬਾਰਾਂ ਸਤਾਰਾਂ ਦੇ ਵਿੱਚ ਡਾਕਟਰ ਅਗਨੀਹੋਤਰੀ ਦੇ ਨਾਲ ਅਸੀਂ ਅੱਗੇ ਲਾ ਕੇ ਇਹਨੂੰ ਹਰਾਇਆ। ਉਸ ਤੋਂ ਬਾਅਦ ਅਗਨੀਹੋਤਰੀ ਹੋਣਾ ਨੇ ਜੋ ਕਾਂਗਰਸ ਨੇ ਵੀ ਕੋਈ ਚੰਗੇ ਕੰਮ ਨਹੀਂ ਕੀਤੇ, ਅਸੀਂ ਸਾਰੀ ਦੀ ਸਾਰੀ ਟੀਮ ਹੈ ਆਪਣੀ ਲੈ ਕੇ ਆਮ ਪਾਰਟੀ 'ਚ ਆ ਗਿਆ। ਫਿਰ ਅਸੀਂ ਇਹਨੂੰ ਦੱਸ ਕੇ ਹਰਾਇਆ ਦੋ ਹਜ਼ਾਰ ਬਾਈ ਦੇ ਵਿੱਚ, ਹਰਮੀਤ ਸਿੰਘ ਤੈਨੂੰ ਹਰਾਉਣਾ। ਹੁਣ ਵੀ ਮੈਂ ਪਾਰਟੀ ਦੇ ਚੈਲੰਜ ਕਰਦਾ ਵੀ ਜੇ ਇਹਨੂੰ ਤੁਸੀਂ ਟਿਕਟ ਦਓਗੇ ਤੇ ਇਹ ਸਾਡੇ ਹਰਾਉਣ ਦੀ ਲੋੜ ਨਹੀਂ, ਇਹਨੇ ਆਪ ਹੀ ਹਾਰ ਜਾਣਾ। ਲੋਕਾਂ 'ਚ ਇਹਦਾ ਐਡਾ ਜ਼ਿਆਦਾ ਵਿਰੋਧ ਆ, ਅਸੀਂ ਤੇ ਕੋਸ਼ਿਸ਼ ਕਰਾਂਗੇ ਇਹਨੂੰ ਹਰਾਉਣ ਦੀ, ਕਿਉਂਕਿ ਜਿਹੜਾ ਬੰਦਾ ਐਡੇ ਮਾੜੀ ਨੀਤ ਵਾਲਾ ਬੰਦਾ ਜਿਹਨੇ ਪੰਜਾਬ ਲੁੱਟ ਕੇ ਖਾ ਗਿਆ, ਸਾਡਾ ਸ਼ਹਿਰ ਲੁੱਟ ਕੇ ਖਾ ਗਿਆ। ਮੈਂ ਦੁਬਾਰਾ ਹੀ ਬੇਨਤੀ ਕਰਦਾ ਵੀ ਅਸੀਂ ਸਾਰੇ ਇਕੱਠੇ ਆ। ਤੁਸੀਂ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਹਿਬ, ਭਗਵੰਤ ਸਿੰਘ ਮਾਨ, ਮਨੀਸ਼ ਸਿਸੋਦੀਆ ਜੀ, ਤੁਸੀਂ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਪਾਰਟੀ ਦੇ ਕਿਸੇ ਬੰਦੇ ਨੂੰ ਟਿਕਟ ਦੇ ਦਿਓ, ਅਸੀਂ ਗੁਰੂ ਘਰ ਬੈਠੇ ਆ, ਅਸੀਂ ਉਹਦੀ ਮਦਦ ਕਰਾਂਗੇ ਸਾਰੇ। ਇਸੇ ਕਰਕੇ ਸਾਡਾ ਇਕੱਠੇ ਹੋਣ ਦਾ ਸ਼ੋਰਟ ਟਾਈਮ ਹੀ ਮਸਲਾ ਵੀ ਇਹ ਆ, ਪਰ ਇਹ ਪਾਰਟੀ ਦੇ ਨਾਂ ਤੇ ਏਡਾ ਵੱਡਾ ਧੱਬਾ ਨਾ ਲਾਓ। ਤੁਹਾਨੂੰ ਕੁਝ ਲੋਕ ਜਿਨ੍ਹਾਂ ਨੇ ਵਿੱਚ ਹਿੱਸੇ ਪੱਤੀਆਂ ਰੱਖੀਆਂ ਵਾ, ਉਹਨਾਂ ਦਾ ਸਦਾ ਹਿੱਸੇ ਪੱਤੀਆਂ ਦੇ ਵਿੱਚ ਸਾਥ ਹੁੰਦਾ, ਉਹਨਾਂ ਪਾਰਟੀ ਦੇ ਨਾਲ ਕਦੀ ਕੰਮ ਨਹੀਂ ਕੀਤਾ, ਉਹਨਾਂ ਦੇ ਮਗਰ ਨਾ ਲੱਗੋ। ਆਣ ਕੇ ਪਿੰਡ ਪਿੰਡ, ਸ਼ਹਿਰ ਸ਼ਹਿਰ ਆ ਕੇ ਲੋਕਾਂ ਦੀਆਂ ਗੱਲਾਂ ਸੁਣੋ ਕਿ ਤੁਸੀਂ ਇੱਕ ਚੰਗੇ ਚਿਹਰੇ ਨੂੰ ਰਿਪਰੈਜ਼ੈਂਟ ਕਰੋ। ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ, ਸਦਾ ਰਵਾਂਗੇ। ਆਮ ਆਦਮੀ ਪਾਰਟੀ ਸਦਾ ਜਿੰਦਾ ਰਹੇਗੀ ਤਰਨਤਾਰਨ ਦੇ।
ਔਰ ਕੀ ਲੱਗਦਾ ਜੇ ਅਗਰ ਅਗਰ ਇਹ ਟਿਕਟ ਮਿਲਦੀ ਆ ਤੇ ਜਿਹੜੀ ਇਹ ਤੁਹਾਡਾ ਵਿਦਰੋਹ ਹੋਏਗਾ ਤੇ ਦੂਜੀਆਂ ਪਾਰਟੀਆਂ ਨੂੰ ਬਲ ਮਿਲੂਗਾ ਇਹ ਚੀਜ਼ਾਂ ਨਾਲ?
ਦੇਖੋ ਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਲੋਕਾਂ ਸਾਡੇ ਕਿਹਾ ਵੋਟ ਨਹੀਂ ਪਾਉਣੀ। ਅਸੀਂ ਆਪਦੇ ਕਿਸੇ ਚੰਗੇ ਕੈਂਡੀਡੇਟ ਦੀ ਅਪਰੋਚ ਤੇ ਉਹਦੀ ਪਾਵਰ ਵਰਤ ਸਕਦੇ ਆ, ਕਿਉਂਕਿ ਉਸ ਚਿਹਰੇ ਨੂੰ ਲੋਕਾਂ ਸਾਡੇ ਕਿਹਾ ਵੀ ਵੋਟਾਂ ਨਹੀਂ ਪਾਉਣੀਆਂ। ਉਹ ਫਿਰ ਉਹ ਜ਼ਿੰਮੇਵਾਰੀ ਉਹਨਾਂ ਦੀ ਹੋਏਗੀ ਜਿਹੜੇ ਦੋ ਇੱਕ ਦੋ ਲੀਡਰ ਜਿਹੜੇ ਆ, ਜਿਹੜੇ ਟਿਕਟ ਦਵਾਉਣ ਦੇ, ਉਹਨਾਂ ਕੋਲ ਐਫੀਡੇਵਿਟ ਲੈ ਲਓ ਵੀ ਉਹ ਆਪਦੇ ਅਹੁਦਿਆਂ ਤੋਂ ਅਸਤੀਫਾ ਦੇਣਗੇ ਜੇ ਇਹ ਬੰਦਾ ਹਾਰ ਜੂਗਾ ਤੇ।
ਠੀਕ।
ਓਕੇ।